ਜੀਓ, ਉਸ ਸਮੇਂ ਬਾਬਾ ਦੀਪ ਸਿੰਘ ਜੀ ਆਪਣੇ ਨਾਲ ਸਿੰਘਾਂ ਦੀ ਫੌਜ ਲੈ ਕੇ ਤਲਵੰਡੀ ਸਾਬੋ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚ ਗਏ ਸਨ। ਤੇ ਸੰਤਾਂ ਨੇ ਆਖਿਆ, ਜੇ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਤੋਂ ਇੱਥੇ ਆ ਸਕਦੇ ਨੇ ਤੇ ਜੇ ਇੱਥੇ ਕੋਈ ਹਮਲਾ ਕਰੇ ਤੇ ਮੈਂ ਇੱਥੋਂ ਚਲਾ ਜਾਵਾਂ, ਇਹ ਕਿਵੇਂ ਹੋ ਸਕਦਾ ਹੈ? ਅਸੀਂ ਤਿਆਰ ਬਰ ਤਿਆਰ ਹਾਂ। ਚਾਰ ਜੂਨ ਨੂੰ ਸਾਧ ਸੰਗਤ ਟੈਂਕਾਂ ਤੋਪਾਂ ਅੰਦਰ ਵਾੜ ਦਿੱਤੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਸ਼ਾਨਾ ਬਣਾਉਣਾ ਉਹਨਾਂ ਦਾ ਪਹਿਲਾਂ ਹੀ ਸੋਚ ਸਮਝ ਸਾਜ਼ਿਸ਼ ਸੀ, ਪਹਿਲਾਂ ਹੀ ਸਾਜ਼ਿਸ਼ ਸੀ ਉਹਨਾਂ ਸਰਕਾਰ ਦੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਗੋਲੇ ਦਾਗੇ, ਇਮਾਰਤ ਨੂੰ ਢਹਿ ਢੇਰੀ ਕਰਨ ਲੱਗ ਪਏ। ਉੱਥੇ ਸਾਧ ਸੰਗਤ ਇਤਿਹਾਸਕਾਰ ਲਿਖਦੇ ਨੇ, ਭਾਈ ਰਛਪਾਲ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਦੋ ਨਿਆਣੇ ਬੱਚੇ ਉਸ ਸਮੇਂ ਅੰਦਰ ਦਾਖਲ ਸਨ। ਸਾਧ ਸੰਗਤ ਜੀ ਅੱਗੇ ਹੋਏ, ਟੈਂਕਾਂ ਦੇ ਅੱਗੇ ਹਿੱਕਾਂ ਡਾਹ ਕੇ ਖੜ ਗਏ ਤੇ ਸਾਧ ਸੰਗਤ ਜੀ ਟੈਂਕ ਚਲਾਉਣ ਵਾਲੇ ਨੂੰ ਤਰੇਲੀਆਂ ਆਉਂਦੀਆਂ ਸਨ ਵੇਖ ਕੇ। ਇੱਕ ਬਹੁਤ ਵੱਡਾ ਸਿੱਖ ਸੂਰਮਾ ਜਿਹੜਾ ਆਪਣਾ ਬਰਛਾ ਲੈ ਕੇ ਟੈਂਕ ਦੇ ਅੱਗੇ ਖਲੋ ਗਿਆ ਹੈ, ਉਹ ਇਤਿਹਾਸ ਦੁਆਰਾ ਦ੍ਰਿੜ ਕਰਾ ਦਿੱਤਾ, ਜਿਵੇਂ ਭਾਈ ਬਚਿੱਤਰ ਸਿੰਘ ਇੱਕ ਮਸਕੇ ਹੋਈ ਹਾਥੀ ਅੱਗੇ ਬਰਛਾ ਲੈ ਕੇ ਖਲੋਂਦਾ ਸੀ। ਹਾਲਾਂਕਿ ਟੈਂਕ ਚਲਾਉਣ ਵਾਲੇ ਕੰਬ ਰਹੇ ਨੇ ਤੇ ਜਿਹੜੇ ਟੈਂਕਾਂ ਅੱਗੇ ਖੜੇ ਨੇ ਉਹਨਾਂ ਦਾ ਜੋਸ਼ ਵੇਖ ਕੇ ਟੈਂਕ ਚਲਾਉਣ ਵਾਲਿਆਂ ਨੂੰ ਕਾਂਬਾ ਛਿੜ ਰਿਹਾ ਹੈ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਨੇ ਆਖਿਆ, ਹੁਣ ਸਮਾਂ ਆ ਗਿਆ। ਅੱਜ ਛੇ ਜੂਨ ਦਾ ਦਿਨ ਚੜ੍ਹਿਆ, ਸਵੇਰ ਵੇਲੇ ਬਹੁਤ ਵੱਡੀ ਗਿਣਤੀ 'ਚ ਫੌਜ ਚੜ੍ਹ ਆਈ, ਟੈਂਕ ਤੋਪ ਅੰਦਰ ਵਾੜੇ ਗਏ, ਹਮਲਾ ਹੋਇਆ, ਗੋਲੀਆਂ ਦੀ ਵਿਛਾੜ, ਗੋਲੇ ਛੱਡੇ ਜਾ ਰਹੇ ਨੇ, ਅੱਗ ਦੇ ਗੋਲੇ ਭਾਂਬੜ ਮੱਚ ਕੇ ਜਿਹੜਾ ਸੀ ਸਾਰੇ ਪਾਸੇ ਮਾਨੋ ਉੱਚੇ ਉੱਚੇ ਅੱਗ ਦੀਆਂ ਲਾਟਾਂ ਉੱਠ ਰਹੀਆਂ ਨੇ, ਅੰਬਰ ਵੀ ਧੜਕ ਰਿਹਾ ਹੈ, ਧਰਤੀ ਵੀ ਧੜਕ ਰਹੀ ਹੈ, ਇਤਨਾ ਸ਼ੋਰ, ਸਾਰਾ ਅੰਮ੍ਰਿਤਸਰ ਸੌਂ ਨਹੀਂ ਸਕਿਆ, ਇੰਨਾ ਸ਼ੋਰ ਸ਼ਰਾਬਾ ਹੋ ਰਿਹਾ ਹੈ, ਇੰਨਾ ਧਮਕ ਹੋ ਰਿਹਾ ਹੈ। ਤਾਂ ਸਾਧ ਸੰਗਤ ਜੀ ਉਸ ਸਮੇਂ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਤਿਨਾਂ ਦੇ ਸਾਥੀ ਭਾਈ ਅਮਰੀਕ ਸਿੰਘ ਜੀ ਅੱਗੇ ਵਧਦੇ ਨੇ, ਵੈਰੀਆਂ ਦਾ ਸਾਹਮਣਾ ਕਰਦਿਆਂ ਹੋਇਆਂ ਸ਼ਹੀਦੀ ਪਾ ਗਏ। ਜਨਰਲ ਸੁਬੇਗ ਸਿੰਘ ਜੀ ਉਹ ਵੀ ਸ਼ਹੀਦੀ ਪਾ ਜਾਂਦੇ ਹਨ। ਗਿਆਨੀ ਜਰਨੈਲ ਸਿੰਘ ਖਾਲਸਾ ਜੀ ਕਹਿਣੀ ਕਰਨੀ ਦੇ ਪੂਰੇ, ਜਿਨ੍ਹਾਂ ਨੇ ਕਿਹਾ ਤੇ ਕਰਕੇ ਵਿਖਾਇਆ, ਉਹ ਵੀ ਅੱਗੇ ਵਧੇ ਤੇ ਭਾਰਤੀ ਫੌਜ ਦੇ ਸਾਹਮਣੇ ਹੋਏ, ਕਿੰਨਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਅੰਤ ਇੱਕ ਭਾਰਤੀ ਫੌਜ ਵੱਲੋਂ ਛੱਡਿਆ ਹੋਇਆ ਗੋਲੀਆਂ ਦਾ ਬਰਛ ਸੰਤ ਗਿਆਨੀ ਜਰਨੈਲ ਸਿੰਘ ਦੀ ਹਿੱਕ 'ਚ ਆ ਕੇ ਵੱਜਦਾ ਹੈ ਤੇ ਉੱਥੇ ਹੀ ਫਿਰ ਸੰਤ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਤੇ ਸਾਧ ਸੰਗਤ ਜੀਓ, ਉਹਨਾਂ ਮਹਾਨ ਸਿੰਘਾਂ ਨੇ ਗੁਰੂ ਘਰ ਦੀ ਆਨ ਸ਼ਾਨ ਬਰਕਰਾਰ ਰੱਖਣ ਲਈ ਆਪਣੀਆਂ ਕੁਰਬਾਨੀਆਂ ਤੱਕ ਦਿੱਤੀਆਂ ਤੇ ਚੜ੍ਹ ਕੇ ਆਏ ਵੈਰੀ ਦਾ ਸਾਹਮਣਾ ਕੀਤਾ, ਭਾਜੜਾਂ ਪਵਾਈਆਂ। ਜਨਰਲ ਕੇ ਬਰਾੜ ਨੂੰ ਇਹ ਕਹਿਣਾ ਪੈ ਗਿਆ, ਉਹਨੇ ਆਪਣੀ ਕਿਤਾਬ ਵਿੱਚ ਜ਼ਿਕਰ ਕੀਤਾ, ਕਿਤਾਬ ਪੜ੍ਹ ਕੇ ਵੇਖਿਓ ਸਾਕਾ ਨੀਲਾ ਤਾਰਾ, ਜਨਰਲ ਕੇ ਬਰਾੜ ਦੀ ਆਪਣੀ ਲਿਖੀ ਹੋਈ ਹੈ।
ਇਤਿਹਾਸ ਵੀ ਗਵਾਹ ਹੈ ਸਾਧ ਸੰਗਤ ਜੀਓ, ਵਿਰੋਧੀਆਂ ਨੇ ਹੀ ਸਿੰਘਾਂ ਦੀਆਂ ਉਸਤਤਾਂ ਕਹੀਆਂ, ਕਹਿਣੀਆਂ ਪਈਆਂ ਉਹਨਾਂ ਨੂੰ। ਸ਼ਾਹਜਹਾਨ ਨੇ ਗੁਰੂ ਹਰਗੋਬਿੰਦ ਸਾਹਿਬ ਨਾਲ ਚਾਰ ਜੰਗਾਂ ਕੀਤੀਆਂ। ਅੰਤ ਉਹਨੇ ਆਪ ਹੀ ਆਖਿਆ ਸੀ ਕਿ ਛੇਵੇਂ ਪਾਤਸ਼ਾਹ ਤੋਂ ਵੱਡਾ ਦਾਤਾ ਕੋਈ ਦੂਜਾ ਨਹੀਂ, ਉਹਨਾਂ ਵਰਗੇ ਮਹਾਨ ਸਿੰਘ ਦੂਜੇ ਕੋਈ ਨਹੀਂ। ਇਸੇ ਤਰ੍ਹਾਂ ਜਨਰਲ ਕੇ ਬਰਾੜ ਨੇ ਕਿਤਾਬ ਲਿਖੀ, ਕਹਿੰਦੇ ਅਸੀਂ ਤੇ ਡੇਢ ਘੰਟੇ ਦਾ ਅੰਦਾਜ਼ਾ ਲਾ ਕੇ ਗਏ ਸਾਂ, ਉਹਨਾਂ ਤੇ ਸਾਨੂੰ ਛੇ ਦਿਨ ਸੌਣ ਹੀ ਨਹੀਂ ਦਿੱਤਾ, ਛੇ ਦਿਨ ਸਾਨੂੰ ਭਾਜੜਾਂ ਪਵਾ ਕੇ ਰੱਖੀਆਂ। ਪਤਾ ਨਹੀਂ ਕੈਸੇ ਸੂਰਮੇ ਹਨ ਜਿਨ੍ਹਾਂ ਨੇ ਪਹਿਲਾਂ ਹੀ ਮੌਤ ਨੂੰ ਪ੍ਰਵਾਨ ਕੀਤਾ ਹੋਇਆ ਹੈ, ਮੌਤ ਤੋਂ ਬਿਲਕੁਲ ਨਹੀਂ ਘਬਰਾਏ, ਅੱਗੇ ਛਾਤੀਆਂ ਡਾਹ ਡਾਹ ਕੇ ਲੜੇ ਹਨ। ਇੱਕ ਵੀ ਯੋਧਾ ਐਸਾ ਨਹੀਂ ਹੈ ਜਿਹਦੇ ਪਿੱਠ ਤੇ ਵਾਰ ਹੋਇਆ ਹੋਵੇ, ਸਾਰਿਆਂ ਆਪਣੀ ਛਾਤੀ 'ਚ ਵਾਰ ਖਾਧੇ, ਕਿਉਂਕਿ ਜੰਗ ਦੇ ਮੈਦਾਨ ਵਿੱਚ ਪਿੱਠ ਤੇ ਵਾਰ ਖਾਣ ਵਾਲਾ ਗਦਾਰ ਕਿਹਾ ਜਾਂਦਾ ਹੈ, ਜਿਹੜਾ ਛਾਤੀ ਤੇ ਵਾਰ ਖਾਏ ਉਹਨੂੰ ਸੂਰਮਾ ਕਿਹਾ ਜਾਂਦਾ। ਦਸਵੇਂ ਪਾਤਸ਼ਾਹ ਮਹਾਰਾਜ ਨੇ ਬਾਬਾ ਅਜੀਤ ਸਿੰਘ ਨੂੰ ਜਦੋਂ ਤੋਰਿਆ ਤੇ ਮਹਾਰਾਜ ਕਹਿੰਦੇ, ਅਜੀਤ ਸਿੰਘਾ, ਚੱਲਿਆ ਤੇ ਹੈ ਜੰਗ ਦੇ ਮੈਦਾਨ 'ਚ, ਇੱਕ ਗੱਲ ਯਾਦ ਰੱਖੀਂ, ਤੇਰੀ ਪਿੱਠ ਤੇ ਕੋਈ ਤੀਰ ਨਹੀਂ ਵੱਜਣਾ ਚਾਹੀਦਾ, ਤੇਰੀ ਪਿੱਠ ਤੇ ਕੋਈ ਬਰਛੇ ਦਾ ਘਾਉ ਨਹੀਂ ਹੋਣਾ ਚਾਹੀਦਾ। ਕਿਤੇ ਇਤਿਹਾਸ ਇਹ ਨਾ ਕਹਿ ਦੇਵੇ ਕਿ ਬਾਬਾ ਅਜੀਤ ਸਿੰਘ ਜੀ ਮੈਦਾਨ ਛੱਡ ਕੇ ਭੱਜ ਰਹੇ ਸਨ ਤੇ ਉਹਨਾਂ ਦੀ ਪਿੱਠ ਤੇ ਵਾਰ ਹੋਏ। ਅੱਗੋਂ ਬਾਬਾ ਅਜੀਤ ਸਿੰਘ ਕਹਿੰਦੇ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਜੀਤਾ ਨਹੀਂ ਆਊਂਗਾ। ਮਹਾਰਾਜ ਭੇਜਣ ਲੱਗੇ ਥਾਪੜਾ ਦਿਓ, ਜਿੰਨੇ ਤੀਰ ਖਾਵਾਂਗਾ ਛਾਤੀ 'ਚ ਖਾਵਾਂਗਾ, ਪਿੱਠ ਤੇ ਕੋਈ ਵਾਰ ਨਹੀਂ ਖਾਵਾਂਗਾ। ਤੇ ਵੇਖੋ ਕਿੰਨੇ ਹੀ ਤੀਰ।